ਆਪਾਂ ਗੱਲ ਕਰ ਰਹੇ ਸੀ ਨਾਦਰ ਸ਼ਾਹ ਦੇ ਹਮਲੇ ਦੀ। ਵਿਦੇਸ਼ੀ ਹਮਲਾਵਰ ਹੈ। ਨਾਦਰ ਸ਼ਾਹ ਨੇ ਜਿਹੜਾ ਹਮਲਾ ਕੀਤਾ, ਇਸ ਹਮਲੇ ਨਾਲ ਦਿੱਲੀ ਨੂੰ ਵੀ ਲੁੱਟਿਆ, ਪਿਸ਼ਾਵਰ ਨੂੰ ਲੁੱਟਿਆ, ਕਾਬਲ ਨੂੰ ਲੁੱਟਿਆ, ਲਾਹੌਰ ਨੂੰ ਲੁੱਟਿਆ, ਪਿੰਡਾਂ ਸ਼ਹਿਰਾਂ ਨੂੰ ਤਬਾਹ ਕਰ ਦਿੱਤਾ, ਫਸਲਾਂ ਉਜਾੜ ਦਿੱਤੀਆਂ। ਹੁਣ ਇੱਥੇ ਇਸ ਨਾਦਰ ਸ਼ਾਹ ਦੇ ਹਮਲੇ ਨਾਲ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋਇਆ। ਮੈਂ ਕੱਲ ਗੱਲ ਕਰ ਰਿਹਾ ਸੀ, ਸਮੇਂ ਦੇ ਹਾਕਮ ਨੇ ਜਿਹੜੇ ਜ਼ਕਰੀਆ ਖਾਨ ਵਰਗੇ, ਦਿੱਲੀ ਦੇ ਬਾਦਸ਼ਾਹ ਨੇ ਵੀ ਗੋਡੇ ਟੇਕ ਦਿੱਤੇ, ਉਹ ਵੀ ਕੁਝ ਨਹੀਂ ਕਰ ਸਕਿਆ। ਜ਼ਕਰੀਆ ਖਾਨ ਵੱਡੀਆਂ ਫੜਾਂ ਮਾਰਦਾ ਸੀ, ਜ਼ਕਰੀਆ ਖਾਨ ਵੀ ਉਹਦੇ ਅੰਡਰ ਹੋ ਗਿਆ। ਜਦੋਂ ਆਗੂ ਵਿਕ ਜਾਂਦੇ ਨੇ ਜੀ, ਕਿਉਂਕਿ ਉਸ ਸਮੇਂ ਉਹ ਆਗੂ ਸੀ, ਸਰਕਾਰ ਦਾ ਪ੍ਰਬੰਧ ਉਹਨਾਂ ਦੇ ਹੱਥ ਵਿੱਚ ਸੀ। ਜਦੋਂ ਆਗੂ ਵਿਕ ਜਾਂਦੇ ਨੇ, ਫਿਰ ਆਮ ਬੰਦੇ ਦਾ ਕੀ ਸੁਧਾਰ ਹੋ ਸਕਦਾ, ਆਮ ਬੰਦੇ ਦੀ ਹਾਲਤ ਕੀ ਬਣ ਸਕਦੀ ਹੈ? ਉਸ ਤੋਂ ਬਾਅਦ ਇੱਕ ਪਾਸੇ ਆਪਾਂ ਗੱਲ ਕਰਦੇ ਸੀ ਖਾਲਸਾ ਜਥੇ ਦੀ। ਜਦੋਂ ਪਿੰਡਾਂ ਦਾ ਸ਼ਹਿਰਾਂ ਵਿੱਚ ਲੁੱਟ ਮਚਾਈ ਹੋਈ ਹੈ, ਬੇਅਦਬੀ ਕੀਤੀ ਜਾਂਦੀ ਹੈ, ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਲੈ ਕੇ ਜਾ ਰਿਹਾ ਹੈ, ਕਿੰਨਾ ਕੁਝ ਕਰ ਰਿਹਾ ਹੈ ਤੁਰਾਨੀ ਨਾਦਰ ਸ਼ਾਹ। ਉਸ ਵਕਤ ਇਹਨਾਂ ਬਹੂ ਬੇਟੀਆਂ ਨੂੰ ਛੁਡਾਉਣ ਵਾਲਾ ਕੋਈ ਵੀ ਨਹੀਂ ਹੈ। ਇੱਥੋਂ ਤੱਕ ਦਿੱਲੀ ਦੇ ਬਾਦਸ਼ਾਹ ਨੇ ਆਪਣੀ ਧੀ ਵੀ ਨਾਦਰ ਸ਼ਾਹ ਨੂੰ ਦੇ ਦਿੱਤੀ ਸੀ। ਸਮੇਂ ਦੇ ਜਿਹੜੇ ਇਹੋ ਜਿਹੇ ਰਾਜੇ ਹੁੰਦੇ ਸੀ, ਹਾਕਮ ਹੁੰਦੇ ਸੀ ਜੀ, ਉਹ ਇਸ ਤਰ੍ਹਾਂ ਦਾ ਕੋਈ ਪਰਵਾਹ ਨਹੀਂ ਕਰਦਾ, ਆਪਣੀ ਧੀ ਵੀ ਉਹਨੂੰ ਦੇ ਦਿੱਤੀ ਵੀ ਮੈਂ ਆਪਣੀ ਧੀ ਦਾ ਵਿਆਹ ਨਿਕਾਹ ਤੇਰੇ ਨਾਲ ਕਰਾ ਦਿੰਦਾ। ਤੁਸੀਂ ਵੇਖੋ ਜੀ, ਜਿਹੜੇ ਬੰਦੇ ਨੇ, ਜਿਸ ਰਾਜੇ ਨੇ ਆਪਣੀ ਧੀ ਦੇ ਦਿੱਤੀ, ਉਹਦੀਆਂ ਦੂਜੀਆਂ ਧੀਆਂ ਬਾਰੇ ਕਿਹੋ ਜਿਹੀ ਸੋਚ ਹੋਵੇਗੀ ਜਿਹਨੇ ਆਪਣੀ ਬਾਰੇ ਨਹੀਂ ਸੋਚਿਆ। ਨਾਦਰ ਸ਼ਾਹ ਇੱਕ ਵਿਦੇਸ਼ੀ ਹਮਲਾਵਰ ਹੈ। ਹੁਣ ਆਪਾਂ ਜਿਹੜੀ ਗੱਲ ਕਰ ਰਹੇ ਸੀ ਨਾ, ਕੁਝ ਵਿਚਾਰੇ ਜਿਹੜੇ ਅਮੀਰ ਲੋਕ ਸੀ, ਪੈਸੇ ਵਾਲੇ ਧਨਾਢ ਲੋਕ ਸੀ। ਹੁਣ ਆਪਾਂ ਅੱਗੇ ਜਿਹੜੀ ਵਿਚਾਰ ਸ਼ੁਰੂ ਕਰਾਂਗੇ, ਉਹ ਵਿਚਾਰ ਇਸ ਤਰ੍ਹਾਂ ਦੀ ਹੈ ਵੀ ਜਿਹੜੇ ਖਾਲਸਾ ਜਥੇ ਨੇ, ਖਾਲਸਾ ਜਥੇ ਜੰਗਲਾਂ ਵਿੱਚ ਪਲੇ ਨੇ, ਜੰਗਲਾਂ ਦੇ ਚੱਪੇ ਚੱਪੇ ਦਾ ਭੇਦ ਆ ਖਾਲਸੇ ਨੂੰ, ਚੱਪੇ ਚੱਪੇ ਦਾ ਭੇਦ ਆ। ਉਹ ਜੰਗਲਾਂ ਵਿੱਚ, ਬੀਆਬਾਨ ਰੇਗਿਸਤਾਨਾਂ ਵਿੱਚ ਪਲੇ, ਹਰ ਥਾਂ ਤੋਂ ਜਾਣੂ ਨੇ, ਹਰ ਹਰ ਥਾਂ ਤੋਂ ਜਾਣੂ ਨੇ। ਹੁਣ ਜਿਹੜੇ ਅਮੀਰ ਲੋਕ ਸੀ ਨਾ, ਅਮੀਰ ਲੋਕ ਨਾਦਰ ਸ਼ਾਹ ਦੀ ਲੁੱਟ ਮਾਰ ਤੋਂ ਡਰ ਤੋਂ ਬਚਦੇ, ਡਰਦੇ ਮਾਰੇ ਆਪਣਾ ਕੀਮਤੀ ਸਮਾਨ ਲੈ ਕੇ ਆਪਣਾ ਕੀਮਤੀ ਸਮਾਨ ਲੈ ਕੇ ਘਰਾਂ ਨੂੰ ਛੱਡ ਕੇ ਉਹ ਜੰਗਲਾਂ ਵਿੱਚ ਦੌੜੇ ਆਏ।
ਜਿਹੜੇ ਅਮੀਰ ਲੋਕ, ਵੱਡੇ ਲੋਕ, ਤਕੜੇ ਲੋਕ ਆਪਣੇ ਘਰਾਂ ਵਿੱਚ ਰਹਿੰਦੇ ਸੀ, ਜਦੋਂ ਨਾਦਰ ਨੇ ਲੁੱਟ ਕੀਤੀ ਨਾ, ਉਸ ਵਕਤ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ, ਆਪਣੀਆਂ ਮੁਟਿਆਰ ਜਵਾਨ ਧੀਆਂ ਨੂੰ ਵੀ ਨਾਲ ਲੈ ਕੇ ਆਏ, ਆਪਣੀਆਂ ਪਤਨੀਆਂ ਭੈਣਾਂ ਨੂੰ, ਵੱਡੇ ਪਰਿਵਾਰ ਨੂੰ ਨਾਲ ਲੈ ਕੇ ਇਹ ਸਾਰੇ ਅਮੀਰ ਲੋਕ ਕਿੱਧਰ ਭੱਜੇ? ਜੰਗਲਾਂ ਵਿੱਚ। ਧਿਆਨ ਵਿੱਚ ਰੱਖਿਓ, ਜੰਗਲਾਂ ਵਿੱਚ ਕੌਣ ਰਹਿੰਦੇ ਸੀ? ਜੰਗਲਾਂ ਵਿੱਚ ਸਿੱਖ ਰਹਿੰਦੇ ਸੀ। ਹੁਣ ਤੁਸੀਂ ਵੇਖੋ ਜੀ, ਇਹਨਾਂ ਨੂੰ ਜਿਹੜੇ ਅਮੀਰ ਲੋਕ ਨੇ, ਜਿਹੜੇ ਮਖਮਲੀ ਸੇਜਾਂ ਤੇ ਪੈਣ ਵਾਲੇ, ਮਹਿੰਗੇ ਮਹਿਲਾਂ ਵਿੱਚ ਰਹਿਣ ਵਾਲੇ, ਇਹਨਾਂ ਨੂੰ ਜੰਗਲਾਂ ਬਾਰੇ ਕੁਝ ਨਹੀਂ ਪਤਾ। ਹੁਣ ਜਦੋਂ ਜਿਹੜੀ ਥਾਂ ਬਾਰੇ ਆਪਾਂ ਨੂੰ ਜਾਣਕਾਰੀ ਨਾ ਹੋਵੇ ਜੀ, ਬੰਦਾ ਉਲਝ ਜਾਂਦਾ, ਬੰਦਾ ਘਬਰਾ ਜਾਂਦਾ। ਉਸ ਵਕਤ ਹੁਣ ਕੁਝ ਵਿਚਾਰੇ ਜਿਹੜੇ ਅਮੀਰ ਲੋਕ ਸੀ ਪਹਾੜਾਂ ਵਿੱਚ ਚਲੇ ਗਏ, ਕੁਝ ਵਿਚਾਰੇ ਜੰਗਲਾਂ ਵਿੱਚ ਚਲੇ ਗਏ। ਹੁਣ ਇਸ ਵਕਤ ਇਹਨਾਂ ਅਮੀਰ ਲੋਕਾਂ ਨੂੰ ਪਤਾ ਕਿਹਨਾਂ ਨੇ ਸੰਭਾਲਿਆ ਸੀ? ਇਹਨਾਂ ਅਮੀਰ ਲੋਕਾਂ ਨੂੰ ਜੰਗਲ ਵਿੱਚ ਰਹਿਣ ਵਾਲੇ ਸਿੰਘਾਂ ਨੇ ਹੌਸਲਾ ਦਿੱਤਾ, ਕੋਈ ਗੱਲ ਨਹੀਂ, ਡਰਿਓ ਨਾ, ਘਬਰਾਇਓ ਨਾ, ਅਸੀਂ ਤੁਹਾਡੇ ਨਾਲ ਆ। ਅਮੀਰ ਲੋਕ ਪਹਿਲਾਂ ਨਫ਼ਰਤ ਜੀ ਕਰਦੇ ਸੀ ਵੀ ਪਤਾ ਨਹੀਂ ਲੰਮੇ ਦਾੜਿਆਂ ਵਾਲੇ, ਉੱਚੇ ਦਮਾਲਿਆਂ ਵਾਲੇ ਇਹ ਕਿ ਕਿਹੋ ਜਿਹੇ ਜੀਵ ਨੇ, ਇਹ ਘਾਹ ਫੂਸ ਖਾ ਕੇ ਜੰਗਲ ਵਿੱਚ ਥੋੜ੍ਹਾ ਥੋੜ੍ਹਾ ਪਦਾਰਥ ਛਕ ਕੇ ਆਪਣਾ ਗੁਜ਼ਾਰਾ ਕਰ ਲੈਂਦੇ ਨੇ, ਪਤਾ ਨਹੀਂ ਇਹ ਕੌਣ ਲੋਕ ਨੇ। ਇਹਨਾਂ ਦੇ ਮਨ ਵਿੱਚ ਬੜੇ ਖਿਆਲ ਚੱਲਦੇ ਹੋਣੇ। ਪਰ ਉਸ ਵਕਤ ਸੱਚਮੁੱਚ ਜੀ ਅਮੀਰ ਲੋਕਾਂ ਨੂੰ, ਵੱਡੇ ਲੋਕਾਂ ਨੂੰ ਇੰਨਾ ਵਿਸ਼ਵਾਸ ਹੋ ਗਿਆ ਸੀ, ਜੰਗਲਾਂ ਵਿੱਚ ਆਪਣੀਆਂ ਜਵਾਨ ਧੀਆਂ, ਆਪਣੀਆਂ ਬਹੂ ਬੇਟੀਆਂ ਨੂੰ ਸਿੰਘਾਂ ਦੇ ਕੋਲ ਛੱਡ ਕੇ ਆਉਂਦੇ ਸੀ। ਇਹ ਇਸ ਤਰ੍ਹਾਂ ਮਹਿਸੂਸ ਕਰਦੇ ਸੀ ਵੀ ਸਾਡੀ ਧੀ ਨੂੰ, ਸਾਡੇ ਪਰਿਵਾਰ ਨੂੰ ਹੁਣ ਕੋਈ ਖਤਰਾ ਨਹੀਂ ਹੈ। ਇਹ ਸਿੰਘਾਂ ਦਾ ਕਿਰਦਾਰ ਸੀ। ਸੱਚਮੁੱਚ ਜੀ ਉਹ ਮਹਿਸੂਸ ਕਰਦੇ ਸੀ ਵੱਡੇ ਲੋਕ, ਅਮੀਰ ਲੋਕ ਵੀ ਜਦੋਂ ਨਾਦਰ ਨੇ ਹਮਲਾ ਕੀਤਾ, ਇਹ ਆਪਣੇ ਘਰਾਂ ਚੋਂ ਨਿਕਲੇ, ਭੱਜੇ। ਹੁਣ ਭੱਜਦਿਆਂ ਨੂੰ ਜਿਹੋ ਜਿਹਾ ਰਾਹ ਮਿਲ ਗਿਆ ਉਧਰ ਉਧਰ ਚਲੇ ਗਏ, ਜੰਗਲਾਂ ਵਿੱਚ ਗਏ, ਜੰਗਲਾਂ ਵਿੱਚ ਸਿੱਖ ਟੱਕਰੇ। ਹੁਣ ਸਿੱਖਾਂ ਕੋਲ ਆਪਣਾ ਕੀਮਤੀ ਸਮਾਨ, ਸੋਨਾ ਚਾਂਦੀ, ਆਪਣੇ ਕੀਮਤੀ ਗਹਿਣੇ, ਕੀਮਤੀ ਸਮਾਨ ਸਿੱਖਾਂ ਕੋਲ ਰੱਖ ਕੇ ਆਏ। ਕਹਿਣ ਲੱਗੇ ਅਸੀਂ ਜਿੰਨਾ ਕੁ ਹੋ ਹੋ ਚੁੱਕਿਆ ਹੋਇਆ ਅਸੀਂ ਆਪਣੇ ਘਰਾਂ ਚੋਂ ਲੈ ਕੇ ਆਏ, ਕਿਉਂਕਿ ਸਾਡੇ ਘਰ ਤਾਂ ਉਜਾੜ ਦਿੱਤੇ ਨਾਦਰ ਨੇ ਹਮਲਾ ਕਰਕੇ। ਆ ਸਾਡੀਆਂ ਬਹੂ ਬੇਟੀਆਂ, ਸਾਡੀਆਂ ਧੀਆਂ ਦੀ ਇੱਜ਼ਤ ਦੇ ਉਹ ਇਹਨਾਂ ਨੂੰ ਗੁਲਾਮ ਬਣਾ ਕੇ ਲੈ ਕੇ ਜਾਣਾ ਚਾਹੁੰਦਾ, ਪਰ ਅਸੀਂ ਨਹੀਂ ਚਾਹੁੰਦੇ ਵੀ ਸਾਡੀਆਂ ਬਹੂ ਬੇਟੀਆਂ, ਸਾਡੀਆਂ ਧੀਆਂ ਨਾਦਰ ਦੀ ਗੁਲਾਮੀ ਕਰਨ। ਉਹ ਫਿਰ ਸਿੰਘਾਂ ਕੋਲ ਜੀ ਜੰਗਲਾਂ ਵਿੱਚ ਰਹਿੰਦੇ ਨੇ ਅਮੀਰ ਲੋਕ। ਹੁਣ ਹੌਲੀ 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 ਸਮਾਂ ਬਤੀਤ ਹੁੰਦਾ ਗਿਆ, ਅਮੀਰ ਲੋਕਾਂ ਦੇ ਸਿੰਘਾਂ ਦੀ ਮਿੱਤਰਤਾ ਬਣਦੀ ਗਈ।
ਜਦੋਂ ਅਮੀਰ ਬੰਦਿਆਂ ਨਾਲ, ਵੱਡੇ ਬੰਦਿਆਂ ਨਾਲ ਥੋੜ੍ਹਾ ਜਿਹਾ ਮਿੱਤਰਤਾ ਬਣੀ ਤਾਂ ਸਿੰਘਾਂ ਦੇ ਕੋਲ ਜੀ ਉਹਨਾਂ ਨੇ ਪੈਸੇ ਵੀ ਅਰਪਣ ਕੀਤੇ, ਸੋਨਾ ਚਾਂਦੀ ਵੀ ਅਰਪਣ ਕੀਤਾ, ਜਿੰਨਾ ਕੁ ਲੈ ਕੇ ਆਏ ਸੀ ਵਿਚਾਰੇ। ਹੁਣ ਇਸ ਪੈਸੇ ਨਾਲ, ਸੋਨਾ ਚਾਂਦੀ ਨਾਲ ਸਿੱਖਾਂ ਦੇ ਕੋਲ ਹਥਿਆਰ ਵੀ ਆ ਗਏ, ਸਿੱਖਾਂ ਦੇ ਕੋਲ ਘੋੜੇ ਆ ਗਏ, ਸਿੱਖਾਂ ਦੇ ਕੋਲ ਵਧੀਆ ਕੱਪੜਾ, ਵਧੀਆ ਸਮਾਨ ਆ ਗਿਆ। ਹੁਣ ਇਸ ਜਦੋਂ ਇਸ ਮਿੱਤਰਤਾ ਦਾ ਇੱਕ ਫਾਇਦਾ ਹੋਇਆ ਵੀ ਸਿੰਘ ਆਰਥਿਕ ਪੱਖੋਂ ਮਜ਼ਬੂਤ ਹੋ ਗਏ, ਸਿੱਖਾਂ ਦਾ ਆਰਥਿਕ ਪੱਖ ਸੀ ਮਜ਼ਬੂਤ ਹੋ ਗਏ। ਅਤੇ ਕਿੰਨੇ ਹੁਣ ਇਹ ਜਿਹੜੇ ਅਮੀਰ ਲੋਕ ਸੀ ਨਾ, ਹੁਣ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਜੇ ਅਸੀਂ ਸਿੰਘਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਫਿਰ ਨਾਦਰ ਨੂੰ ਪੰਜਾਬ ਚੋਂ ਕੱਢ ਸਕਦੇ ਹਾਂ। ਹੁਣ ਇਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ। ਇਹਨਾਂ ਨੇ ਆਖਿਆ ਵੀ ਤੁਹਾਨੂੰ ਘੋੜੇ ਦੀ ਲੋੜ ਹੈ, ਤੁਹਾਨੂੰ ਹਥਿਆਰ ਦੀ ਲੋੜ ਹੈ, ਤੁਹਾਨੂੰ ਕਿਸੇ ਪਦਾਰਥ ਦੀ ਲੋੜ ਹੈ, ਅਸੀਂ ਤੁਹਾਡੇ ਲਈ ਸੇਵਾ ਦੇ ਵਿੱਚ ਹਾਜ਼ਰ ਹਾਂ। ਕਿੰਨੇ ਨੌਜਵਾਨ, ਕਿੰਨੇ ਜਥੇ, ਕਿੰਨੇ ਨੌਜਵਾਨ ਆਉਂਦੇ ਨੇ ਸਿੰਘਾਂ ਦੇ ਜਥਿਆਂ ਵਿੱਚ ਭਰਤੀ ਹੋ ਜਾਂਦੇ ਨੇ। ਇਸ ਤਰ੍ਹਾਂ ਜੀ ਸਿੰਘਾਂ ਦਾ ਕਾਫਲਾ ਵਧਣ ਲੱਗ ਪਿਆ। ਸਿੰਘਾਂ ਦਾ ਕਾਫਲਾ ਵਧਿਆ ਅਤੇ ਸਿੰਘ ਜਥਿਆਂ ਦਾ ਮੁਕਾਬਲਾ ਅਤੇ ਹਮਲਾ ਕਰੂ ਸ਼ਕਤੀ ਬਹੁਤ ਵੱਧ ਗਈ ਸੀ। ਉਹਨਾਂ ਨੇ ਨਾਦਰ ਸ਼ਾਹ ਦੇ ਮੁੜਨ ਦੀ ਉਡੀਕ ਕੀਤੀ। ਹੁਣ ਜਿਹੜੇ ਸਾਰੇ ਅਮੀਰ ਲੋਕ ਤੇ ਸਿੰਘ ਜੰਗਲਾਂ ਵਿੱਚ ਇਕੱਠੇ, ਜਿਨ੍ਹਾਂ ਦੇ ਘਰ ਘਰ ਉਜਾੜ ਦਿੱਤੇ, ਹੁਣ ਸਾਰੇ ਇਸ ਉਡੀਕ ਵਿੱਚ ਨੇ ਵੀ ਨਾਦਰ ਸ਼ਾਹ ਕਦੋਂ ਪੰਜਾਬ ਵਿੱਚੋਂ ਦੀ ਗੁਜ਼ਰੇਗਾ। ਦਿੱਲੀ ਲੁੱਟੀ, ਲਾਹੌਰ ਲੁੱਟਿਆ, ਮੁਲਤਾਨ ਲੁੱਟਿਆ, ਕਾਬਲ ਲੁੱਟਿਆ। ਹੁਣ ਸਾਰੇ ਉਡੀਕਦੇ, ਸਾਰਾ ਪੰਜਾਬ ਇਸੇ ਦੀ ਰਾਜਧਾਨੀ ਉਹਨਾਂ ਦੇ ਸਾਹਮਣੇ ਪਏ ਸਨ। ਪਰ ਉਹ ਨਾਦਰ ਸ਼ਾਹ ਦੇ ਮੁੜਨ ਤੱਕ ਪੰਜਾਬ ਦੀ ਹਕੂਮਤ ਨੂੰ ਛੇੜਨਾ ਨਹੀਂ ਵੀ ਨਹੀਂ ਚਾਹੁੰਦੇ ਸੀ। ਉਹਨਾਂ ਨੇ ਪੰਜਾਬ ਦੀ ਹਕੂਮਤ ਨਾਲ ਨਹੀਂ ਕੋਈ ਪੰਗਾ ਲਿਆ। ਹੁਣ ਨਾਦਰ ਸ਼ਾਹ ਦੇ ਮੁੜਨ ਦੀ ਉਡੀਕ ਵਿੱਚ ਨੇ। ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਜਿਹੜੇ ਭੱਜ ਕੇ ਆਏ ਸੀ। ਹੁਣ ਜਿਵੇਂ ਪਿੱਛੇ ਆਪਾਂ ਵਿਚਾਰ ਚੁੱਕੇ ਹਾਂ ਜੀ, ਨਾਦਰ ਸ਼ਾਹ ਮਈ ਸਤਾਰਾਂ ਸੌ ਉਨਤਾਲੀ ਈਸਵੀ ਵਿੱਚ ਦਿੱਲੀ ਤੋਂ ਵਾਪਸ ਲਾਹੌਰ ਪਹੁੰਚਿਆ। ਲਾਹੌਰ ਕੁਝ ਮਹੀਨੇ ਠਹਿਰਿਆ। ਲਾਹੌਰ ਤੋਂ ਰਵਾਨਾ ਹੋ ਕੇ ਇਹ ਸਮਾਂ ਹੁਣ ਸਿੰਘਾਂ ਵੱਲੋਂ ਆਪਣੀ ਤਾਕਤ ਪਰਖਣ ਦਾ ਸੀ। ਜਦੋਂ ਲਾਹੌਰ ਤੋਂ ਰਵਾਨਾ ਹੋਇਆ, ਉਹਨੇ ਖੱਚਰ ਲੱਦੇ ਹੋਏ ਨੇ, ਊਠ ਲੱਦੇ ਹੋਏ ਨੇ, ਪੰਜਾਬ ਕੀ ਸਾਰਾ ਇੰਨਾ ਸਮਾਨ, ਸੋਨਾ ਚਾਂਦੀ, ਇੱਥੋਂ ਦੀਆਂ ਬਹੂ ਬੇਟੀਆਂ ਨੂੰ ਗੁਲਾਮ ਕੀਤਾ ਹੋਇਆ, ਨੌਜਵਾਨਾਂ ਨੂੰ ਗੁਲਾਮ ਕੀਤਾ ਹੋਇਆ। ਗੁਲਾਮ ਬਣਾ ਕੇ ਜਦੋਂ ਨਾਦਰ ਸ਼ਾਹ ਇਹ ਲੁੱਟ ਦਾ ਸਮਾਨ ਆਪਣੇ ਲੋਟੂ ਟੋਲਿਆਂ ਦੇ ਨਾਲ ਜਦੋਂ ਲੈ ਕੇ ਜਾ ਰਿਹਾ ਨਾ, ਹੁਣ ਸਿੰਘ ਸੀ ਜਿਹੜੇ, ਸਿੰਘਾਂ ਕੋਲ ਵੀ ਸਮਾਂ ਸੀ ਹੁਣ ਤਾਕਤ ਨੂੰ ਪਰਖਣ ਦਾ। ਸਿੰਘ ਜਥਿਆਂ ਨੇ ਡਿਊਟੀਆਂ ਲਗਾ ਦਿੱਤੀਆਂ ਵੀ ਜਿੱਥੋਂ ਜਿੱਥੋਂ ਦੀ ਨਾਦਰ ਸ਼ਾਹ ਨੇ ਗੁਜ਼ਰਨਾ, ਆਪੋ ਆਪਣੇ ਨਾਕਿਆਂ ਤੇ, ਆਪੋ ਆਪਣੇ ਥਾਵਾਂ ਤੇ ਕਾਇਮ ਹੋ ਜਾਓ, ਸਾਡੀ ਇੱਜ਼ਤ ਆਬਰੂ ਦਾ ਮਸਲਾ ਹੈ। ਉਹ ਪੰਜਾਬ ਨੂੰ ਲੁੱਟ ਕੇ ਲੈ ਕੇ ਜਾ ਰਿਹਾ ਸੀ ਨਾ। ਸਿੰਘਾਂ ਨੇ ਆਪੋ ਆਪਣੇ ਨਾਕਿਆਂ ਤੇ ਖੜ ਕੇ, ਆਪੋ ਆਪਣੇ ਥਾਵਾਂ ਤੇ ਖੜ ਕੇ ਪੂਰੀ ਸੁਚੇਤ ਹੋ ਕੇ ਡਿਊਟੀ ਦਿੱਤੀ ਜੀ। ਹੁਣ ਨਾਦਰ ਸ਼ਾਹ ਹੈਰਾਨ ਸੀ। ਸਿੰਘ ਜਥੇ, ਕਿਉਂਕਿ ਸਿੰਘ ਜਥਿਆਂ ਨੇ ਨੀਤੀ ਅਪਣਾਈ ਸੀ ਜੀ, ਗੁਰੀਲਾ ਨੀਤੀ। ਗੁਰੀਲਾ ਨੀਤੀ ਉਹਨੂੰ ਕਿਹਾ ਜਾਂਦਾ ਛੁਪ ਕੇ ਵਾਰ ਕਰਨਾ। ਹੁਣ ਨਾਦਰ ਦੀ ਫੌਜ ਜਿਵੇਂ ਜਾ ਰਹੀ ਸੀ, ਨਾਦਰ ਸ਼ਾਹ ਅੱਗੇ ਲੱਗਿਆ ਹੋਇਆ ਸੀ, ਪਿੱਛੇ ਜਿਹੜੀ ਫੌਜ ਰਹਿ ਜਾਂਦੀ ਸੀ, ਸਿੰਘ ਢਾਈ ਫੁੱਟ ਵਾਰ ਕਰਨਾ। ਸਿੰਘ ਪਿੱਛੋਂ ਦੀ ਆਉਂਦੇ, ਨਾਦਰ ਦੀ ਫੌਜ ਨੂੰ ਲੁੱਟ ਲੈਂਦੇ। ਇੱਕ ਦੋ ਨਾਕਿਆਂ ਦੇ ਇਸ ਤਰ੍ਹਾਂ ਵਾਪਰਿਆ। ਨਾਦਰ ਸ਼ਾਹ ਇਸ ਗੱਲੋਂ ਬੜਾ ਹੈਰਾਨ ਹੋਇਆ ਵੀ ਮੈਂ ਲਾਹੌਰ ਵੀ ਲੁੱਟ ਲਿਆ, ਦਿੱਲੀ ਲੁੱਟ ਲਈ, ਦਿੱਲੀ ਦਾ ਬਾਦਸ਼ਾਹ ਨਹੀਂ ਚੁਸਕਿਆ, ਲਾਹੌਰ ਦਾ ਸੂਬੇਦਾਰ ਨਹੀਂ ਚੁਸਕਿਆ ਮੇਰੇ ਸਾਹਮਣੇ। ਮੇਰੇ ਸਾਹਮਣੇ ਦੁਨੀਆ ਏਸ਼ੀਆ ਦਾ ਐਡਾ ਵੱਡਾ ਜੀ ਤਾਕਤ ਹਮਲਾਵਰ, ਜਿਹਦੇ ਕੋਲੋਂ ਬੜੇ ਬੜੇ ਦੇਸ਼ ਕੰਬਦੇ ਸੀ, ਏਸ਼ੀਆ ਦਾ ਜੇਤੂ ਮੰਨਿਆ ਗਿਆ ਨਾਦਰ ਸ਼ਾਹ ਨੂੰ। ਬੜੇ ਬੜੇ ਦੇਸ਼ ਕੰਬਦੇ ਸੀ, ਨਾਦਰ ਸ਼ਾਹ ਦੀ ਚੜ੍ਹਤ ਇੰਨੀ ਸੀ। ਹੁਣ ਐਡੇ ਵੱਡੇ ਹਮਲਾਵਰ ਨੂੰ, ਐਡੀ ਵੱਡੀ ਚੜ੍ਹਤ ਵਾਲੇ ਬੰਦੇ ਨੂੰ ਸਿੱਖਾਂ ਨੇ ਟਿੱਚਰ ਟਿੱਚ ਕਰਕੇ ਜਾਣਿਆ। ਉਹ ਕਹਿੰਦੇ ਤੂੰ ਪੰਜਾਬ ਦਾ ਇਹ ਮਾਲ ਲੁੱਟ ਕੇ ਲੈ ਕੇ ਜਾ ਰਿਹਾ ਨਾ, ਸੋਨਾ ਚਾਂਦੀ ਗਹਿਣੇ, ਇੱਥੋਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਆਬਰੂ ਨਾਲ ਖੇਡ ਰਿਹਾ, ਅਸੀਂ ਤੈਨੂੰ ਸੁੱਕਾ ਨਹੀਂ ਜਾਣ ਦਿੰਦੇ। ਗੁਰੀਲਾ ਨੇ ਤੇ ਐਸੀ ਨੀਤੀ ਸੀ, ਉਹ ਛੁਪ ਕੇ ਵਾਰ ਕਰਦੇ ਸੀ ਅਤੇ ਜਿੰਨਾ ਕੁ ਸਮਾਨ ਹੱਥ ਲੱਗਦਾ ਉਹ ਦੁਬਾਰਾ ਫਿਰ ਜੰਗਲਾਂ ਵਿੱਚ ਚਲੇ ਜਾਂਦੇ ਸੀ। ਨਾਦਰ ਸ਼ਾਹ ਨੇ ਦੋ ਕੁ ਪੜਾਅ ਕੀਤੇ, ਨਾਦਰ ਸ਼ਾਹ ਖਲੋ ਗਿਆ, ਉਹ ਅੱਗੇ ਨਹੀਂ ਵਧ ਰਿਹਾ। ਉਹ ਇਸ ਗੱਲੋਂ ਵਾਰ-ਵਾਰ ਹੈਰਾਨ ਆ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲਾ ਕੋਈ ਬੰਦਾ ਨਹੀਂ ਹੈ। ਮੇਰੇ ਫੌਜੀਆਂ ਨੂੰ, ਮੇਰੀ ਸੈਨਿਕ ਟੁਕੜੀ ਨੂੰ ਇਸ ਤਰ੍ਹਾਂ ਮੂਹਰੇ ਅੜਨ ਵਾਲਾ ਕੋਈ ਬੰਦਾ ਨਹੀਂ ਹੈ। ਇਹ ਕੌਣ ਨੇ, ਕਿੱਥੇ ਰਹਿੰਦੇ ਨੇ, ਕੀ ਖਾਂਦੇ ਨੇ? ਇਹ ਚਾਰ ਕੁ ਜਾਣਿਆਂ ਨੇ, ਥੋੜੇ ਕੁ ਜਥਿਆਂ ਨੇ ਮੇਰੀ ਫੌਜ ਨੂੰ ਭਾਜੜ ਪਾ ਦਿੱਤੀ। ਉਹਨੇ ਆਪਣੀ ਫੌਜ ਨੂੰ ਇੱਕ ਥਾਂ 'ਤੇ ਰੋਕਿਆ, ਉਹਨੇ ਆਪਣੇ ਸਿਪਾਹੀ ਭੇਜੇ ਵੀ ਜਾਓ ਵੱਖ-ਵੱਖ ਥਾਵਾਂ ਤੇ ਜਾ ਕੇ ਆਓ, ਕੋਈ ਆਪਣਾ ਲੁੱਟ ਕਰਨ ਵਾਲਾ ਹੋਰ ਤਾਂ ਨਹੀਂ ਅੱਗੇ ਖੜਿਆ। ਹੁਣ ਇੰਨਾ ਡਰ ਪੈ ਗਿਆ ਜੀ ਏਡੇ ਵੱਡੇ ਬਾਦਸ਼ਾਹ ਜਰਨੈਲ ਨੂੰ, ਏਸ਼ੀਆ ਦਾ ਜੇਤੂ ਜਿਹੜਾ, ਹੁਣ ਇੰਨਾ ਡਰ ਪੈ ਗਿਆ। ਹੁਣ ਨਾਦਰ ਸ਼ਾਹ ਡਰਿਆ ਹੋਇਆ, ਘਬਰਾਇਆ ਹੋਇਆ। ਹੁਣ ਨਾ ਤਾਂ ਨਾਦਰ ਸ਼ਾਹ ਦੌੜ ਸਕਦਾ ਸੀ ਹੁਣ, ਕਿਉਂਕਿ ਉਹਦੇ ਕੋਲ ਸਮਾਨ ਬਹੁਤ ਜ਼ਿਆਦਾ ਲੱਦਿਆ ਹੋਇਆ ਸੀ। ਸਿੰਘ ਜਥੇ ਸੀ ਜਿਹੜੇ, ਉਹ ਘੋੜੇ ਤੇ ਚੜ੍ਹ ਕੇ ਆਉਂਦੇ, ਹਵਾ ਦੀ ਤਰ੍ਹਾਂ ਆਉਂਦੇ, ਲੁੱਟ ਕੇ ਫਿਰ ਚਲੇ ਜਾਂਦੇ ਉਹ। ਹੁਣ ਨਾਦਰ ਸ਼ਾਹ ਬਿਪਤਾ ਵਿੱਚ ਪੈ ਗਿਆ। ਹੁਣ ਆਖਰਕਾਰ ਜੀ ਨਾਦਰ ਸ਼ਾਹ ਫਿਰ ਪਹੁੰਚਦਾ ਪਹੁੰਚਦਾ ਹੁਣ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਤਾਂ ਜ਼ਕਰੀਆ ਖਾਨ ਨੇ ਵੀ ਜ਼ੋਰ ਲਾਇਆ ਸੀ। ਨਾਦਰ ਸ਼ਾਹ ਇੱਕਦਮ ਆਪਣੀ ਫੌਜ ਨੂੰ ਰੋਕ ਲਿਆ। ਉਹਨੇ ਇਹ ਯਕੀਨੀ ਉਹਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਮੇਰੇ ਨਾਲ ਕੀ ਹੋ ਰਿਹਾ, ਵੀ ਹਮਲਾ ਕਰਨ ਵਾਲੇ ਕੌਣ ਨੇ, ਇਹ ਘੋੜੇ ਤੇ ਚੜ੍ਹ ਕੇ ਆਉਂਦੇ ਨੇ, ਲੁੱਟ ਕੇ ਲੈ ਜਾਂਦੇ ਨੇ ਸਭ ਕੁਝ। ਜਦੋਂ ਨਾਦਰ ਸ਼ਾਹ ਨੇ ਫਿਰ ਰਵਾਨਗੀ ਕੀਤੀ, ਸਿੰਘ ਜਥੇ ਫਿਰ ਜੰਗਲਾਂ ਵਿੱਚੋਂ ਨਿਕਲ ਕੇ ਸ਼ਾਹ ਦੀ ਫੌਜ ਨੂੰ ਲੁੱਟ ਲੈਂਦੇ ਨੇ। ਰਾਤ ਨੂੰ ਠਹਿਰਨ ਸਮੇਂ ਸਿੰਘ ਜਥੇ ਸੁੱਤੀ ਪਈ ਹੋਈ ਇਸ ਨਾਦਰ ਦੀ ਫੌਜ ਉੱਤੇ ਧਾਵਾ ਬੋਲਦੇ ਨੇ। ਦੁਪਹਿਰ ਦੀ ਕੜਕਦੀ ਧੁੱਪ ਦੇ ਵਿੱਚ ਹਮਲਾ ਕਰ ਦਿੰਦੇ ਨੇ। ਹੁਣ ਇਹਨਾਂ ਨੂੰ ਨਾ ਤਾਂ ਠੰਡ ਲੱਗਦੀ ਹੈ, ਨਾ ਧੁੱਪ ਲੱਗਦੀ ਹੈ, ਕਿਉਂਕਿ ਆਪਾਂ ਕਹਿੰਦੇ ਬੰਦਾ ਕੱਢ ਗਿਆ ਏ। ਸਿੰਘਾਂ ਦੀ ਜ਼ਿੰਦਗੀ, ਸਿੱਖਾਂ ਦਾ ਜੀਵਨ ਕੱਢ ਗਿਆ ਸੀ ਜੀ, ਧੁੱਪਾਂ ਵਿੱਚ ਰਹਿ ਕੇ, ਠੰਡਾਂ ਵਿੱਚ ਰਹਿ ਕੇ, ਭੁੱਖ ਤੇ ਕੱਟ ਕੇ। ਉਹ ਤਾਂ ਸਭ ਕੁਝ ਕਰ ਸਕਦੇ ਸੀ, ਉਹ ਭੁੱਖ ਵੀ ਕੱਟ ਸਕਦੇ ਸੀ, ਉਹ ਠੰਡ ਵਿੱਚ ਵੀ ਰਹਿ ਸਕਦੇ ਸੀ, ਉਹ ਗਰਮੀ ਵਿੱਚ ਵੀ ਰਹਿ ਸਕਦੇ ਸੀ। ਉਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਸੀ। ਇਹ ਨਾਦਰ ਸ਼ਾਹ, ਇਹਨੂੰ ਧੁੱਪ ਵਿੱਚ ਰਹਿਣਾ ਔਖਾ ਸੀ, ਠੰਡ ਵਿੱਚ ਰਹਿਣਾ ਔਖਾ ਸੀ, ਇਹਦੇ ਲਈ ਸਭ ਕੁਝ ਔਖਾ ਸੀ, ਪਰ ਸਿੰਘਾਂ ਲਈ ਤਾਂ ਇਹ ਕੁਝ ਵੀ ਨਹੀਂ ਸੀ। ਉਹ ਤਾਂ ਕਿਸ ਤਰ੍ਹਾਂ ਹਮਲਾ ਕਰਕੇ ਸਭ ਕੁਝ ਲੁੱਟ ਕੇ ਲੈ ਜਾਂਦੇ। ਇਸ ਤਰ੍ਹਾਂ ਜੀ ਨਾਦਰ ਸ਼ਾਹ ਜਦੋਂ ਰਵਾਨਗੀ ਕਰਦਾ, ਫਿਰ ਗੁਰੀਲਾ ਵਾਰ ਕਰਕੇ ਨਾਦਰ ਸ਼ਾਹ ਨੂੰ ਲੁੱਟਿਆ। ਇੱਥੇ ਅੰਗਰੇਜ਼ ਰਾਈਟਰਾਂ ਨੇ ਵੀ ਲਿਖਿਆ ਵੀ ਸਿੰਘ ਜਥਿਆਂ ਵੱਲੋਂ ਨਾਦਰ ਸ਼ਾਹ ਦੀ ਲੁੱਟ ਕਰਨ ਬਾਰੇ ਲਿਖਦੇ ਨੇ ਅੰਗਰੇਜ਼ ਰਾਈਟਰ ਵੀ, ਜਦੋਂ ਨਾਦਰ ਸ਼ਾਹ ਦੀ ਲੁੱਟ ਦਾ ਸਮਾਨ ਲੱਦੀ ਹੋਈ ਇਹ ਸਾਰੀ ਜਿਹੜੀ ਸੈਨਿਕ ਟੁਕੜੀ ਸੀ ਜਾ ਰਹੀ ਸੀ, ਹੁਣ ਇਹ ਮਸਾਂ ਆਪਣੀ ਜਾਨ ਬਚਾ ਕੇ, ਹੁਣ ਦੇਖੋ ਜੀ ਉਹਦੀ ਸਫਲਤਾ, ਉਹਦੀ ਦਹਿਸ਼ਤ, ਉਹਦੇ ਜਜ਼ਬੇ ਬਿਲਕੁਲ ਬੇਕਾਰ ਹੋ ਗਏ। ਕਈ ਬੰਦਿਆਂ ਦੀ ਦਹਿਸ਼ਤ ਬਣੀ ਹੁੰਦੀ ਹੈ, ਕਈ ਬੰਦਿਆਂ ਦਾ ਵੱਡਾ ਨਾਮ ਬਣਿਆ ਹੁੰਦਾ ਹੈ, ਜਦੋਂ ਉਹਨਾਂ ਨੂੰ ਡੇਗਿਆ ਜਾਂਦਾ, ਉਹਨਾਂ ਨੂੰ ਢਾਇਆ ਜਾਂਦਾ, ਫਿਰ ਉਹਦਾ ਸਭ ਕੁਝ ਚਕਨਾਚੂਰ ਹੋ ਜਾਂਦਾ ਹੈ। ਹੁਣ ਇਹਦੀ ਦਹਿਸ਼ਤ ਸਭ ਕੁਝ ਚਕਨਾਚੂਰ ਹੋ ਗਈ। ਹੁਣ ਇੱਕੋ ਨਾਦਰ ਸ਼ਾਹ ਸਾਹ ਨਾਲ ਸਾਹ ਨਹੀਂ ਰਲਦਾ। ਹੁਣ ਉਹਦੇ ਮਨ ਵਿੱਚ ਇਹ ਵੀ ਮੈਂ ਕਦੋਂ ਪੰਜਾਬ ਨੂੰ ਛੱਡ ਕੇ ਭੱਜਾਂ। ਉਹ ਭੱਜਿਆ, ਜਦੋਂ ਜਾਂਦਾ ਜਾਂਦਾ ਸਿੰਘ ਸਿੰਘਾਂ ਤੋਂ, ਸਿੰਘਾਂ ਦੇ ਹਮਲਿਆਂ ਤੋਂ ਲਾਚਾਰ ਹੋ ਗਿਆ, ਦੁਖੀ ਹੋ ਗਿਆ। ਅੱਤ ਦਾ ਦੁਖੀ ਹੋ ਕੇ ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਪੁੱਛਿਆ। ਨਾਦਰ ਸ਼ਾਹ ਨੇ ਜਿਹੜੇ ਸਤਾਰਾਂ ਸੌ ਉਨਤਾਲੀ ਵਿੱਚ ਹਮਲਾ ਕੀਤਾ, ਉਹਨੇ ਜ਼ਕਰੀਆ ਖਾਨ ਨੂੰ ਪੁੱਛਿਆ ਕਿ ਤੇਰੀ ਕਿਸ ਤਰ੍ਹਾਂ ਦੀ ਪਰਜਾ ਹੈ, ਕਿਉਂਕਿ ਸੂਬੇਦਾਰ ਸੀ ਜ਼ਕਰੀਆ ਖਾਨ ਲਾਹੌਰ ਦਾ। ਤੇਰੀ ਕਿਸ ਤਰ੍ਹਾਂ ਦੀ ਪਰਜਾ ਹੈ, ਕੀ ਤੈਨੂੰ ਆਪਣੀ ਪਰਜਾ ਬਾਰੇ ਕੋਈ ਪਤਾ ਨਹੀਂ ਹੈ? ਤੂੰ ਆਪਣੀ ਪਰਜਾ ਨੂੰ ਦਬਾ ਕੇ ਕਿਉਂ ਨਹੀਂ ਰੱਖਿਆ, ਆਪਣੀ ਪਰਜਾ ਨੂੰ ਕੁਚਲਿਆ ਕਿਉਂ ਨਹੀਂ? ਇਹ ਲੋਕ ਰਹਿੰਦੇ ਕਿੱਥੇ ਹਨ, ਇਹਨਾਂ ਦਾ ਮਜ਼ਹਬ ਕੀ ਹੈ? ਜ਼ਕਰੀਆ ਖਾਨ ਨੇ ਉੱਤਰ ਦਿੱਤਾ, ਇਹ ਲੋਕ ਪੂਰੀ ਤਰ੍ਹਾਂ ਕੁਚਲੇ ਹੋਏ ਹਨ, ਸ਼ਹਿਰੀ ਜੀਵਨ ਵੀ ਇਹਨਾਂ ਦਾ ਤਬਾਹ ਕਰ ਦਿੱਤਾ, ਤੁਰਨਾ ਫਿਰਨਾ ਇਹਨਾਂ ਦਾ ਬੰਦ ਕਰ ਦਿੱਤਾ। ਮੈਂ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ, ਸਿੱਖ ਤੁਹਾਨੂੰ ਕੋਈ ਮਿਲਦਾ, ਮੇਰੇ ਹਾਕਮਾਂ ਨੂੰ ਕਹਿ ਦਿੱਤਾ ਸੀ, ਇਹਨਾਂ ਨੂੰ ਗੋਲੀ ਮਾਰ ਦਿਓ, ਇਹਨਾਂ ਨੂੰ ਸ਼ਹਿਰ ਵਿੱਚ ਪਿੰਡਾਂ ਵਿੱਚ ਵੜਨ ਨਾ ਦਿਓ, ਇਹ ਸਿਰਫ ਜੰਗਲਾਂ ਵਿੱਚ ਰਹਿੰਦੇ ਨੇ। ਨਾਦਰ ਸ਼ਾਹ ਨਾਲ ਜ਼ਕਰੀਆ ਖਾਨ ਗੱਲ ਕਰਦਾ, ਇਹ ਜੰਗਲਾਂ ਵਿੱਚ ਰਹਿੰਦੇ ਨੇ, ਇਹ ਜੰਗਲੀ ਜੜੀ ਬੂਟੀਆਂ ਖਾ ਕੇ ਇਹ ਲੋਕ ਆਪਣਾ ਨਿਰਵਾਹ ਕਰ ਲੈਂਦੇ ਨੇ, ਇਹ ਛੋਲਿਆਂ ਨੂੰ ਬਦਾਮ ਕਹਿ ਕੇ ਛਕਦੇ ਨੇ, ਇਹ ਤਾਂ ਖੰਨੀ ਤੇ ਅੱਧੀ ਰੋਟੀ ਦੇ ਵੀ ਗੁਜ਼ਾਰਾ ਕਰ ਲੈਂਦੇ ਨੇ, ਇਹਨਾਂ ਨੂੰ ਸਿੱਖ ਕਿਹਾ ਜਾਂਦਾ। ਜ਼ਕਰੀਆ ਖਾਨ ਕਹਿੰਦਾ ਇਹ ਕੌਣ? ਹੁਣ ਨਾਦਰ ਸ਼ਾਹ ਨੇ ਪੁੱਛਿਆ ਕੌਣ ਨੇ? ਜ਼ਕਰੀਆ ਖਾਨ ਕਹਿੰਦਾ ਇਹਨਾਂ ਨੂੰ ਸਿੱਖ ਕਿਹਾ ਜਾਂਦਾ ਹੈ, ਇਹਨਾਂ ਨੂੰ ਸਿੱਖ ਕਹਿੰਦੇ ਨੇ, ਇਹ ਜੰਗਲਾਂ ਵਿੱਚ ਰਹਿੰਦੇ ਨੇ, ਇਹਨਾਂ ਤੇ ਕੋਈ ਮਰਜ਼ੀ ਵਿਪਤਾ ਆ ਜੇ ਤਾਂ ਗੁਰੂ ਗੁਰੂ ਜਪਦੇ ਨੇ। ਇੱਕ ਇਹਨਾਂ ਦੀ ਖਾਸੀਅਤ ਹੋਰ ਹੈ, ਇਹ ਇਕੱਠੇ ਬਹਿ ਕੇ ਬਾਣੀ ਪੜ੍ਹਦੇ ਨੇ। ਬਾਣੀ ਵਿੱਚੋਂ ਪਤਾ ਨਹੀਂ ਇਹਨਾਂ ਨੂੰ ਕੀ ਪ੍ਰਾਪਤ ਹੁੰਦਾ ਹੈ। ਤੁਸੀਂ ਵੇਖੋ ਜੀ, ਬਾਣੀ ਵਿੱਚੋਂ ਕਿੰਨਾ ਕੁਝ ਮਿਲਦਾ ਹੈ। ਇਕੱਠੇ ਬਹਿ ਕੇ ਬਾਣੀ ਪੜ੍ਹਦੇ ਨੇ, ਅੰਮ੍ਰਿਤਸਰ ਸਰੋਵਰ ਵਿੱਚ ਨਹਾ ਕੇ ਇਹਨਾਂ ਨੂੰ ਅੰਤਾਂ ਦੀ ਸ਼ਕਤੀ ਮਿਲ ਜਾਂਦੀ ਹੈ। ਅਤੇ ਇਸ ਸਮੇਂ ਹੁਣ ਇਸ ਸਮੇਂ ਇਹਨਾਂ ਦਾ ਕਮਾਂਡਰ ਕੋਈ ਨਹੀਂ, ਜੰਗਲਾਂ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰਦੇ ਨੇ, ਇਹ ਸਿਰਫ ਆਪਣੇ ਗੁਰੂ ਦਾ ਨਾਮ ਜਪਦੇ ਨੇ। ਨਾਦਰ ਸ਼ਾਹ ਨੂੰ ਕਹਿਣਾ ਪਿਆ ਜੀ ਇਹ ਗੱਲ। ਨਾਦਰ ਸ਼ਾਹ ਨੇ ਕਿਹਾ, ਜਿਹੜੇ ਲੋਕ ਇਤਨੀਆਂ ਤੰਗੀਆਂ ਸਹਿ ਕੇ ਹਕੂਮਤ ਦੀ ਈਨ ਨਹੀਂ ਮੰਨਦੇ, ਜਿਨ੍ਹਾਂ ਨੇ ਜੰਗਲਾਂ ਦੇ ਭੇਤੀ ਨੇ, ਜੰਗਲਾਂ ਵਿੱਚ ਆਪਣਾ ਜੀਵਨ ਬਤੀਤ ਕਰ ਲਿਆ, ਉਹ ਦਿਨ ਦੂਰ ਨਹੀਂ ਜਦੋਂ ਇਸ ਧਰਤੀ ਦੇ ਮਾਲਕ ਸਿੱਖ ਬਣਨਗੇ। ਇਹ ਨਾਦਰ ਸ਼ਾਹ ਦਾ ਕਥਨ ਸੀ। ਜ਼ਕਰੀਆ ਨੂੰ ਕਿਹਾ, ਜ਼ਕਰੀਆ ਤਿਆਰੀਆਂ ਕਰ ਲੈ, ਇਹ ਜੰਗਲਾਂ ਵਿੱਚ ਰਹਿਣ ਵਾਲੇ, ਘੋੜਿਆਂ ਦੀਆਂ ਕਾਠੀਆਂ ਤੇ ਸੌਣ ਵਾਲੇ, ਇੱਕ ਦਿਨ ਦੂਰ ਨਹੀਂ ਜਦੋਂ ਇਹ ਸਭ ਕੁਝ ਤਬਾਹ ਕਰ ਦੇਣਗੇ। ਜੇਕਰ ਇਹਨਾਂ ਤੋਂ ਬਚਣਾ ਹੈ ਤਾਂ ਇਹਨਾਂ ਦੇ ਉਹਨਾਂ ਸੋਮਿਆਂ ਨੂੰ ਤਬਾਹ ਕਰਨਾ ਹੋਵੇਗਾ ਜਿਨ੍ਹਾਂ ਤੋਂ ਸ਼ਕਤੀ ਮਿਲਦੀ ਹੈ। ਭਾਵ ਸਰੋਵਰ ਨੂੰ ਪੂਰਨਾ ਪਊਗਾ, ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਤੋਂ ਦੂਰ ਕਰਨਾ ਪਊਗਾ। ਨਾਦਰ ਸ਼ਾਹ ਕਹਿੰਦਾ ਹੈ, ਤਬ ਨਾਦਰ ਸੁਨ ਸੀਸ ਹਿਲਾਇਓ, ਆਪਨੋ ਕੀਓ ਅਬ ਤੁਮ ਪਾਇਓ, ਸੋ ਅਬ ਜੀਤੈ ਜਾਵੈ ਨਾਹੀ, ਜਿਨਕੇ ਸਾਹਿਬ ਆਪ ਨਾਹੀ। ਹੁਣ ਇਹ ਜ਼ਕਰੀਏ ਤੇ ਨਾਦਰ ਦੀ ਵਿਚਾਰ ਚੱਲ ਰਹੀ ਹੈ। ਇੱਕ ਦਿਨ ਉਹ ਵੀ ਆਉਣਾ ਜਦੋਂ ਇਹਨਾਂ ਦਾ ਕੋਨੇ-ਕੋਨੇ ਤੇ ਰਾਜ ਹੋਵੇਗਾ ਜੀ। ਸਮਾਜ ਵੀ ਉਹੀ ਚੱਲ ਰਿਹਾ, ਜਿਨ੍ਹਾਂ ਨੂੰ ਦੋ ਪਰਸੈਂਟ ਵਾਲੇ ਕਿਹਾ ਜਾਂਦਾ, ਜਿਨ੍ਹਾਂ ਨੂੰ ਘੱਟ ਗਿਣਤੀ ਵਾਲੇ ਕਿਹਾ ਜਾਂਦਾ, ਅੱਜ ਵੀ ਸਮੇਂ ਦੀ ਹਕੂਮਤ ਉਹਨਾਂ ਤੋਂ ਡਰਦੀ ਹੈ, ਕੰਬਦੀ ਹੈ, ਕਿਤੇ ਖਾਲਸੇ ਸੱਚਮੁੱਚ ਸਾਹਮਣੇ ਨਾ ਆ ਜਾਣ। ਹੁਣ ਇਸ ਤਰ੍ਹਾਂ ਆਪਾਂ ਜਿਹੜੀ ਜ਼ਕਰੀਏ ਤੇ ਨਾਦਰ ਦੀ ਆਪਸ ਵਿੱਚ ਗੱਲਬਾਤ ਬਾਰੇ ਆਪਾਂ ਵਿਚਾਰ ਕਰ ਰਹੇ ਸੀ, ਇਹ ਸਮੇਂ ਦਾ ਬਾਦਸ਼ਾਹ ਜੇਤੂ ਬਾਦਸ਼ਾਹ ਕਹਿ ਕੇ ਗਿਆ।
ਮੇਰੇ ਵੱਲ ਕੋਈ ਅੱਖ 'ਚ ਅੱਖ ਪਾ ਕੇ ਝਾਕਦਾ ਨਹੀਂ ਸੀ, ਮੇਰੀ ਪਰਜਾ ਵੱਲ, ਮੇਰੇ ਸੈਨਿਕਾਂ ਵੱਲ ਕੋਈ ਝਾਕਦਾ ਨਹੀਂ ਸੀ। ਇਹਨਾਂ ਨੇ ਦੋ ਚਾਰ ਜਣਿਆਂ ਨੇ ਭਾਜੜਾਂ ਪਾ ਦਿੱਤੀਆਂ ਮੈਨੂੰ। ਇਹ ਸਿੱਖਾਂ ਦੇ ਕਿਰਦਾਰ ਦੀਆਂ ਬਾਤਾਂ ਨੇ। ਹੋਰ ਵੇਖੋ, ਅਮੀਰ ਲੋਕ, ਤਕੜੇ ਲੋਕ ਆਪਣੀਆਂ ਬਹੂ ਬੇਟੀਆਂ ਸਿੱਖਾਂ ਦੇ ਕੋਲ ਛੱਡ ਕੇ ਆਏ ਨੇ। ਜ਼ਕਰੀਆ ਸਾਡੀਆਂ ਬਹੂ ਬੇਟੀਆਂ ਨੂੰ ਗੁਲਾਮ ਬਣਾ ਕੇ ਨਾ ਲੈ, ਜਿਹੜਾ ਨਾਦਰ ਸ਼ਾਹ, ਨਾਦਰ ਸ਼ਾਹ ਸਾਡੇ ਪਰਿਵਾਰ ਨੂੰ ਗੁਲਾਮ ਨਾ ਬਣਾ ਲਵੇ। ਜੇ ਸਾਡੇ ਪਰਿਵਾਰ ਨੂੰ ਬਚਾ ਸਕਦਾ ਕੋਈ, ਸਾਡੀਆਂ ਧੀਆਂ ਦੀ ਰੱਖਿਆ ਕਰ ਸਕਦਾ, ਕੇਵਲ ਸਿੱਖ ਨੇ ਜੰਗਲਾਂ ਵਿੱਚ ਰਹਿਣ ਵਾਲੇ। ਇਹ ਸਿੱਖਾਂ ਦੇ ਕਿਰਦਾਰ ਦੀ ਬਾਤ ਹੈ। ਸ਼ਈ ਬਾਬਾ ਸ਼ਈ, ਮੋੜੀ ਬਾਬਾ ਕੱਛ ਵਾਲਿਆ, ਮੋੜੀ ਬਾਬਾ ਡਾਂਗ ਵਾਲਿਆ, ਇਸ ਇਹ ਇਤਿਹਾਸਕ ਬੋਲੇ ਨੇ ਜੀ। ਸਿੱਖਾਂ ਨੂੰ ਜਦੋਂ ਸਿੱਖ ਤੁਰਦੇ ਹੁੰਦੇ ਨਾ, ਜੰਗਲਾਂ ਵਿੱਚ ਜਾਂਦੇ ਹੁੰਦੇ, ਹਿੰਦੂਆਂ ਬਹੂ ਬੇਟੀਆਂ ਜਾਂ ਹੋਰ ਬਹੂ ਬੇਟੀਆਂ ਪੁਕਾਰਿਆ ਕਰਦੀਆਂ, ਬਾਬਾ ਸਾਨੂੰ ਬਚਾਉਣ ਵਾਲਾ, ਮੁਗਲਾਂ ਦੇ ਚੁੰਗਲ ਚੋਂ ਕਢਾਉਣ ਵਾਲਾ ਤੂੰ ਹੈ। ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਬਾਬਾ ਦੀਪ ਸਿੰਘ ਵਰਗੇ ਮਹਾਨ ਯੋਧੇ, ਜਿਨ੍ਹਾਂ ਨੇ ਸੱਚਮੁੱਚ 'ਚ ਹੀ ਇਸ ਭਾਰਤ ਵਰਸ਼ ਦੀ ਇੱਜ਼ਤ ਆਬਰੂ ਨੂੰ ਬਚਾਇਆ। ਇਹ ਆਪਾਂ ਨਾਦਰ ਸ਼ਾਹ ਦੇ ਹਮਲੇ ਦੀ ਵਿਚਾਰ ਕਰ ਰਹੇ ਸੀ ਕੱਲ੍ਹ ਦੇ।